ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਂਦੇ ਆ ਜੀ, ਇੱਕ ਗੱਭਣ, ਬਾਕੀ ਨਗ ਸੂਏ ਸਵਾਏ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਕੋਈ ਵੀ ਨਗ ਫਿੱਟ ਬੈਠੂਗਾ, ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਜੇ ਸੂਇਆ ਸਵਾਇਆ ਨਗ ਤਾਂ ਵੀਰੇ ਆਪਦੀ ਮਿਲਕਿੰਗ ਕਰਕੇ ਲੈ ਜਿਓ, ਜੇ ਗੱਭਣ ਆ ਤਾਂ ਵੀਰੇ ਆਪਦਾ ਪਾਸ ਕਰਕੇ ਲੈ ਜਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਬਾਈਲ ਨੰਬਰ ਅਠਾਸੀ ਛਿਆਨਵੇਂ ਚਾਰ ਜ਼ੀਰੋ ਚੁਰੰਜਾ।
ਮੋਬਾਈਲ ਨੰਬਰ ਜੀ। ਠੀਕ ਆ, ਚਾਰ ਨਗ ਆ ਬਾਈ।
ਹਾਂ ਬਈ, ਚਾਰ ਨਗ।
ਕਾਲੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਬਈ ਇਹਦੇ ਯਾਰ ਮਾਲਕ ਤਾਂ ਕਹਿੰਦੇ ਦੂਜਾ ਆਪਾਂ ਤੀਜਾ ਸੂਆ ਮੰਨ ਕੇ ਲਿਆ।
ਕਦੋਂ ਸੂਈ ਆ ਜੀ ਇਹ?
ਇਹਨੂੰ ਵੀਰੇ ਦਸ ਤੋਂ ਪੰਦਰਾਂ ਦਿਨ ਹੋ ਗਏ ਹੁਣ।
ਬੱਚਾ ਕੀ ਹੈ ਜੀ?
ਬੱਚਾ ਮਗਰ ਬਈ।
ਕਿੰਨਾ ਨੈਟ ਦੁੱਧ ਜਿਹੜਾ ਹੈਗਾ ਜੋਖ ਦਾਂਗੇ ਆਪਾਂ?
ਬਈ ਯਾਰ ਉੱਥੋਂ ਤਾਂ ਆਪਾਂ ਬੱਤੀ ਤੇਤੀ ਕਿੱਲੋ ਚੋ ਕੇ ਲਿਆਏ ਸੀਗੇ, ਹੁਣ ਇੱਥੇ ਛੱਬੀ ਸਤਾਈ ਕਿੱਲੋ ਖੁੱਲਾ ਦੁੱਧ ਹੈਗਾ।
ਹੂੰ
ਉੱਪਰ ਆਇਆ ਕਰ ਗਈ ਤਾਂ ਦੁੱਧ ਘਟ ਗਈ, ਹੁਣ ਵਧੀ ਜਾਂਦੀ ਹੈ ਦੁੱਧ। ਇਹ ਤੀਹ ਕਿੱਲੋ ਹੀ ਆਪਾਂ ਛੱਬੀ ਸਤਾਈ ਹੀ ਕਿਹਾ, ਕਿਉਂ ਕਈ ਵਾਰੀ ਪਤਾ ਨਹੀਂ ਹੁੰਦਾ।
ਜਾਣੀ ਛੱਬੀ ਕਿੱਲੋ ਆਪਾਂ ਭਾਂਡੇ 'ਚ ਪਾ ਕੇ ਦੇ ਦਾਂਗੇ।
ਤਸੱਲੀ ਯਾਰ ਕਰਕੇ ਲੈ ਕੇ ਜਾਵੇ ਆਪਣੇ ਲਈ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਥਣਾਂ ਦੀ ਫੁੱਲ ਗਾਰੰਟੀ ਆ।
ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਬਈ।
ਹੂੰ ਤੋਰ ਕੇ ਦਿਖਾ ਦੇ ਵੀਰੇ
ਬਾਕੀ ਆਪ ਜਿਹਨੇ ਲੈਣੀ ਆ ਉਹ ਆਪ ਥੱਲੋਂ ਪਾਸ ਕਰਕੇ ਲੈ ਜੇ।
ਆਪਦੇ ਬਾਈ, ਜਦੋਂ ਤੁਸੀਂ ਪੈਸੇ ਲਾਉਣੇ ਆ ਆਪਦਾ ਪਾਸ ਕਰਕੇ ਲੈ ਕੇ ਜਾਇਓ।
ਹਾਂ ਸਹੀ ਗੱਲ ਆ, ਤਸੱਲੀ ਕਰਕੇ ਲੈ, ਕਿਉਂ ਬਈ ਕਿਹੜਾ ਰੋਜ਼ ਰੋਜ਼ ਪੈਸੇ ਲਾਉਣੇ ਹੁੰਦੇ ਆ ਇਹ ਚੀਜ਼ਾਂ ਤੇ।
ਹੂੰ ਬਾਕੀ ਐ ਬਾਈ ਇਹ ਆਪਣੇ ਵੀ ਖਰੀਦਦੇ ਹੀ ਹੁੰਦੇ ਆ ਨਾ ਸਾਰੇ ਨਗ।
ਹਾਂ ਇਹ ਤਾਂ ਗੱਲ ਹੈਗੀ ਆ, ਗਾਂਹ ਤੋਂ ਗਾਂਹ ਕਰਮ ਵਾਲੀਆਂ ਤੁਰੀਆਂ ਆਉਂਦੀਆਂ ਯਾਰ।
ਹੂੰ ਹੂੰ ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ।
ਆਪਣੀ ਕੋਈ ਘਰ ਦੀ। ਹਾਂ ਫੁੱਲ ਵੱਡੀ ਹੈ, ਕੋਈ ਛੋਟੀ ਨਹੀਂ ਹੈਗੀ।
ਬੱਚਾ ਮਗਰ ਇਹਦੇ ਮੇਲ ਕਾਫ ਆ ਗਿਆ। ਦੁੱਧ ਜ਼ਿਆਦਾ ਸੀਗਾ, ਥੋੜਾ ਜਿਹਾ ਉੱਪਰਾ ਕਰ ਗਈ ਵੀਰੇ। ਨਵੇਂ ਥਾਂ ਕੇ ਪਸ਼ੂ ਕਈ ਵਾਰ ਥੋੜਾ ਘਣਾ ਘੱਟ ਹੀ ਜਾਂਦਾ, ਤੁਹਾਨੂੰ ਪਤਾ। ਹੁਣ ਛੱਬੀ ਕਿੱਲੋ ਦੀ ਚਵਾਈ ਤੁਸੀਂ ਬਾਈ ਦੇ ਘਰੇ ਕਰ ਸਕਦੇ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ, ਐਨ ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ।
ਸਹੀ
ਥਣ ਮੈਂ ਤੁਹਾਨੂੰ ਚੈੱਕ ਵੀ ਕਰਵਾਉਂਗਾ ਵੀਰੇ ਨੇੜੇ ਤੋਂ। ਬਾਕੀ ਬਾਈ ਕਹਿੰਦਾ ਆਪਾਂ ਧਾਰਾ ਵੀ ਮਾਰ ਹੀ ਦੇਣੀ ਆ, ਕਿਉਂਕਿ ਕੋਈ ਭਰਾ ਵੀਰ ਦੂਰੋਂ ਚੱਲ ਕੇ ਆਵੇ।
ਬਈ ਸੀਲ ਠੰਡੀ ਇੰਨੀ ਆ, ਲੱਤ ਉਹਨਾਂ ਤੋਂ ਪਰਾਂ ਵੀ ਨਹੀਂ ਕਰ ਗਈ।
ਹੂੰ
ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਅੱਛਾ, ਨਿਆਣੇ ਦੀ ਵੀ ਨਹੀਂ ਲੋੜ ਬਾਈ।
ਲੈ ਨਿਆਣੇ ਦੀ ਵੀ ਨਹੀਂ ਲੋੜ ਯਾਰ, ਲੈ
ਚਵਾਈ ਚੈੱਕ ਕਰੋ ਬਾਈ, ਮਗਰਲੇ ਥਣਾਂ ਚੋਂ ਵੀਰੇ ਮਾਰ ਦਿਓ।
ਨਾਲੇ ਬੱਚਾ ਵੀ ਨਹੀਂ ਛੱਡਿਆ ਆਪਾਂ।
ਬੱਚਾ ਵੀ ਨਹੀਂ, ਕੋਈ ਪਸਮਾ ਵੀ ਨਹੀਂ ਹਜੇ ਹੋਇਆਗਾ। ਮੰਨ ਲਓ ਪਸਮਾ ਹੋ ਗਿਆ ਤੇ ਫਿਰ ਫਰਕ ਪੈ ਜਾਂਦਾ ਚਵਾਈ ਦਾ।
ਹਾਂ
ਠੀਕ ਹੈ ਵੀਰੇ, ਬਾਕੀ ਠੰਡੀ ਮਿੱਠੀ ਹੈ ਯਾਰ ਬਾਈ, ਕਿਸੇ ਦੀਆਂ ਬੁੜੀਆਂ ਨੇ ਚੋਣਾ ਹੁੰਦਾ।
ਹਾਂ ਸਹੀ ਗੱਲ, ਸਹੀ ਗੱਲ। ਬਾਕੀ ਫੁੱਲ ਵੱਡੀ ਆ, ਕੋਈ ਛੋਟੀ ਨਹੀਂ ਹੈਗੀ। ਇਹ ਜੀ ਗਾਂ ਨੂੰ ਬੱਤੀ ਤੇਤੀ ਕਿੱਲੋ ਕੀ ਬਾਹਲਾ ਨਹੀਂ ਹੈਗਾ ਕੋਈ।
ਹੂੰ ਵੱਡੀ ਵੱਡੀ ਵੈੜ, ਕੋਈ ਬਾਲਾ ਨਹੀਂ, ਜਾਇਜ਼ ਡਿਮਾਂਡ ਲੈਣੀ ਜਿਹੜੇ ਉਹੀ ਦੱਸੋ।
ਬਈ ਇਹਦਾ ਲੱਖ ਨਹੀਂ ਕਰਨਾ, ਸਵਾ ਲੱਖ ਨਹੀਂ ਕਰਨਾ, ਅੱਸੀ ਹਜ਼ਾਰ ਦੀ ਬੈਠ ਦੇਣੀ ਦੇਣੀ। ਹਾਂ ਹਾਂ ਛੋੜ ਕਰਾਂਗੇ ਖੁਸ਼ੀ ਨਾਲ।
ਯੈਸ ਨੋ ਹੀ ਆ। ਠੀਕ ਆ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਛੱਬੀ ਕਿੱਲੋ ਆਪਦਾ ਭਾਂਡੇ 'ਚ ਪਾ ਕੇ ਲੈ ਜਾਓ। ਦੋ ਨੰਬਰ ਆ ਗਈ ਵੀਰੇ ਸੋਹਣੀ ਜਰਸੀ, ਸੂਆ ਕਿੰਨਵਾਂ ਜੀ?
ਇਹਦਾ ਬਈ ਦੂਜਾ ਸੂਆ,
ਇਹ ਕਦੋਂ ਸੂਈ ਹੈ ਜੀ?
ਇਹਨੂੰ ਬਈ ਤੀਜਾ ਚੌਥਾ ਦੇਣਾ ਜੀ।
ਬੱਚਾ ਕੀ ਹੈ ਜੀ?
ਬੱਚੀ ਆ ਮਗਰ।
ਵੱਛੀ ਆ ਗਈ ਹੈ।
ਹਾਂਜੀ ਬਈ ਜਮਾ ਪ੍ਰੋਪਰ ਆ ਬਈ।
ਜੇਰ ਕੰਪਲੀਟ ਆ ਬਾਈ। ਕਿੰਨਾ ਬੋਲਾ ਜੋਖ ਦਾਂਗੇ?
ਬਈ ਸਤਾਰਾਂ ਕਿੱਲੋ ਬੋਲਾ ਖੁੱਲਾ ਜਿੱਥੋਂ ਲਈ ਆ ਉਹਨਾਂ ਨੇ ਪੱਚੀ ਪਲੱਸ ਹੀ ਕਿਹਾ, ਆਪਾਂ ਮੰਨ ਕੇ ਚੱਲ ਤੇਈ ਚੌਵੀ ਕਿੱਲੋ ਦੁੱਧ ਆਰਾਮ ਨਾਲ ਦੇਈ ਜਾਊਗੀ।
ਹੂੰ
ਬਾਕੀ ਕੋਈ ਬਾਹਲਾ ਵੀ ਨਹੀਂ ਹੈਗਾ, ਦੇ ਛੱਬੀ ਸਤਾਈ ਵੀ ਦੇਊਗੀ।
ਹੂੰ ਹੂੰ ਤੇ ਆ ਵੈਸੇ ਹੀ ਆ ਥਣਾ ਤੇ ਕੀ ਆ ਬਾਈ ਇਹਦੇ?
ਪਰ ਜੇ ਹਿਸਾਬ ਨਾਲ ਥਾਂ ਲੈ ਬਈ, ਉਹ ਇਹ ਥਣਾਂ ਦੇ ਵੈਸੇ ਹੀ ਆ ਯਾਰ, ਜਮਾ ਹੀ ਨਹੀਂ, ਜਮਾ ਹੀ ਨਹੀਂ, ਜਮਾ ਉੱਥੇ ਹੀ ਖੜੇ ਆ।
ਉਦਾਂ ਕੋਈ ਵਧਣ ਘਟਣ ਵਾਲੀ ਚੀਜ਼ ਨਹੀਂ, ਉਵੇਂ ਹੀ ਆ ਇਹ, ਵੈਸੇ ਹੀ ਹੋ ਜਾਂਦਾ।
ਹਾਂ, ਉਹ ਜਮਾਂਦਰੂ ਹੀ ਆ ਯਾਰ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਇਹ ਕੋਈ ਐ ਛੋਟੀ ਜਰਸੀ ਨਾ ਮੰਨ ਕੇ ਆਵੇ, ਸਹੀ ਪੰਜਾਬ ਵਾਲੀ ਜਰਸੀ ਆ ਹਨਾ ਬਾਈ, ਰੀਜਨਲ।
ਜ਼ਰੂਰ ਬਈ ਯਾਰ, ਪੰਜਾਬ ਵਾਲੀ ਆ, ਵੱਡੀ ਆ, ਓਰੀਜਨਲ
ਸਤਾਰਾਂ ਕਿਲੋ ਬੌਲੀ ਜੋਖ ਲਿਓ, ਬੱਚਾ ਮਗਰ ਫੀਮੇਲ ਕਾਫ ਆ, ਸੋਹਣੀ ਵੱਛੀ ਆ। ਜੇਰ ਦੀ ਬਾਈ ਕੰਪਲੀਟ ਆ ਜਮਾ।
ਜਮਾ ਪ੍ਰੋਪਰ ਆ ਬਾਈ।
ਠੀਕ ਆ ਵੀਰੇ। ਬਾਕੀ ਹਨਾ ਨਿੱਗਰ ਨਰੋਈ ਆ, ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਵੀਂ ਆ।
ਹਾਂ, ਬਾਕੀ ਥਾਂ ਲੇਵਾ ਦੇਖ ਯਾਰ ਭੈਣ ਚੋਦ।
ਹੂੰ ਹਵਾਨਾ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਤੇ ਭੂਰਾ ਵੀ ਨਹੀਂ।
ਲੈ ਹਾਂ, ਨੇੜੇ ਲੈ,
ਬੱਚਾ ਮਗਰ ਫੀਮੇਲ ਆ, ਜਾਣੀ ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ। ਤੁਸੀਂ ਚੰਗੀ ਜਰਸੀ ਦੀ ਭਾਲ ਕਰਦੇ ਸੀ ਤੇ ਚੰਗੀ ਜਰਸੀ ਆ ਤੁਹਾਡੇ ਵਾਸਤੇ।
ਸਹੀ ਗੱਲ ਆ,
ਉਹ ਛੋਟੀ ਜੀ ਮੰਨ ਕੇ ਨਾ ਆਇਓ ਬਈ ਮਾੜੀ ਜੀ ਹੋਊਗੀ, ਚੰਗੀ ਆ। ਜਿਹੜੀ ਜਰਸੀ 'ਚ ਸਹੀ ਹਾਈਟ ਹੁੰਦੀ ਆ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਆ, ਉਹ ਚੀਜ਼ ਆ।
ਫੁੱਲ ਵੱਡੀ ਆ ਯਾਰ।
ਇਹਦੀਆਂ ਵੀ ਬਾਈ ਮਾਰਨੀਆਂ ਇਹ ਧਾਰਾਂ, ਮਾਰ ਦਿਓ ਜੀ
ਨਹੀਂ ਮਾਰ ਦਿੰਦੇ, ਮਾਰ ਦਿੰਦੇ ਆ ਬਾਈ। ਹਾਂ, ਕੋਈ ਪਸ਼ੂ ਆਪਣਾ ਲੱਤਾਂ ਛੜਾ ਲੈਣਾ ਹੋਊਗਾ ਯਾਰ, ਪਹਿਲੇ ਹੀ ਦੇਖ ਨਰਕ ਨਿਰਖ ਪਿਰਖ ਕਰਕੇ ਲਈਦੀ ਆ।
ਇਹਦੀਆਂ ਵੀ ਬਾਈ ਕਹਿੰਦਾ ਧਾਰਾਂ। ਹੂੰ ਹੂੰ ਕਈ ਵਾਰ ਬਾਈ ਆਪ ਵੀ ਦੋ ਦਿਨ ਚੋਣਾ ਪੈ ਸਕਦਾ, ਜੇ ਲੱਤਾਂ ਛੜਾਈ ਮਾਰੀ ਗਿਆ ਫਿਰ ਫਾਇਦਾ ਕੀ ਹਨਾ।
ਸਹੀ ਸਹੀ ਗੱਲ ਆ, ਸਹੀ ਗੱਲ ਆ, ਸਹੀ।
ਹੂੰ ਨਿਆਣਾ ਲਾਉਣਾ ਹੁੰਦਾ ਬਾਈ ਕਿ ਨਹੀਂ ਲਾਉਣਾ?
ਮੈਂ ਯਾਰ ਲੋੜ ਹੀ ਨਹੀਂ ਪਾਉਣਾ ਪਾਲਾ ਦੇ ਲੈ, ਤੇਰੇ ਸਾਹਮਣੇ ਬੱਚਾ ਵੀ ਨਹੀਂ ਛੱਡਿਆ, ਉਹੀ ਬਹਿ ਗਏ ਆਪਾਂ।
ਹੂੰ ਚਲੋ ਉਦਾਂ ਯਾਰ ਬਈ ਠੰਡੇ ਪਸ਼ੂ ਦਾ ਆਹੀ ਫਾਇਦਾ ਹੁੰਦਾਗਾ।
ਲੈ
ਚਵਾਈ ਇਹਦੀ ਵੀ ਤੁਹਾਨੂੰ ਚੈੱਕ ਕਰਾ ਦਿੰਨਾ। ਠੀਕ ਆ ਵੀਰੇ, ਮਗਰਲੇ ਥਣਾਂ ਚੋਂ ਵੀ ਵੀਰੇ ਮਾਰ ਦਿਓ, ਕੋਈ ਗੱਲ ਨਹੀਂ, ਬੱਚਾ ਵੀ ਨਹੀਂ ਲਾਇਆ ਨਾ ਆਪਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੂੰ ਲੈ
ਠੀਕ ਆ, ਓਕੇ ਆ ਵੀਰੇ, ਡਨ ਆ। ਤੇ ਇਹਦੀ ਬਾਈ ਜਾਇਜ਼ ਜੀ ਡਿਮਾਂਡ, ਜਾਇਜ਼ ਹੀ ਕਰਦੀ ਲੈਣ ਦੇਣ ਵਾਲੇ।
ਬਈ ਯਾਰ, ਅੱਸੀ ਨਹੀਂ ਕਰਨਾ, ਬਿਆਸੀ ਨਹੀਂ ਕਰਨਾ, ਛਿਹੱਤਰ ਹਜ਼ਾਰ ਦੀ ਬੈਠ ਦੇ ਦਾ ਜੋੜਾ।
ਜੋੜਾ ਬਾਈ
ਹੁਣ ਆਪਾਂ ਹਿਸਾਬ ਕਿਤਾਬ ਤਾਂ ਇੰਨਾ ਆਉਂਦਾ ਨਹੀਂ, ਉਹ ਮਹਾ ਮਾਨ ਤਾਨ ਪੂਰਾ ਵੱਧ।
ਹੋ ਜੂ, ਮਾਣ ਤਾਣ ਜ਼ਿਆਦਾ ਹੋ ਜਾਊਗਾ, ਜ਼ਿਆਦਾ ਹੋ ਜਾਊਗਾ, ਚਲੋ ਹਿਸਾਬ ਕਿਤਾਬ ਫੇਰ ਲੱਗ ਜੂ ਜਦੋਂ ਕੋਈ ਜੋੜਾ ਲਊਗਾ, ਯਾਨੀ ਮਾਣ ਤਾਣ ਖੁੱਲਾ ਕਰ ਦਾਂਗੇ।
ਹਾਂ ਸਹੀ ਹੈ, ਸਹੀ ਗੱਲ, ਸਹੀ ਹੈ, ਸਹੀ ਖੁੱਲਾ ਕਰ ਦਾਂਗੇ, ਸਹੀ ਗੱਲ।
ਠੀਕ ਆ। ਅੱਗੇ ਆ ਗਈ ਵੀਰੇ ਗਰਮੀਆਂ ਦਾ ਤੋਹਫਾ ਹਨਾ।
ਹਾਂ ਸਾਹੀਵਾਲ ਬਾਈ, ਇਹਦਾ ਬਾਈ ਦੂਜਾ ਸੂਆ ਰੀਜਨਲ, ਹਜੇ ਬਈ ਪੰਜ ਤੋਂ ਛੇ ਦਿਨ ਲੈ ਜੂਗੀ, ਪਲਾਂਟ ਬੰਦੂਗੀ, ਇੰਨੀ ਗੱਲ।
ਇਹਦਾ ਸੂਆ ਕਿੰਨਵਾਂ ਜੀ, ਕਿੰਨਾ ਕੁ ਸਮਾਂ ਕੱਢਦੀ ਆ ਬਾਈ ਇਹ? ਹੂੰ ਮੱਝਾਂ ਵਰਗਾ ਦੁੱਧ ਪਿਆ ਦੇਣਾ ਇਹਨੇ।
ਮੈਂ ਕਹਿੰਦਾ ਥਣ ਦੇਖ ਯਾਰ, ਥਣ ਹੀ ਨਹੀਂ ਲੱਗਿਆ ਹੋਣਾ ਇਹ ਚ।
ਇਹ ਠੰਡੀ ਆ, ਕੋਈ ਲੱਤ ਛੜ ਵਾਲੀ ਤਾਂ ਨਹੀਂ?
ਮੈਂ ਕਹਿੰਦਾ ਪੂਰੀ ਠੰਡੀ ਐ, ਲੈ ਲੈ ਜਮਾ ਹੀ ਨਹੀਂ ਲੈ, ਜਿਵੇਂ ਮਰਜੀ ਪਿੰਡੇ ਪੁੰਡੇ ਤੇ ਹੱਥ ਫੇਰੀ ਚੱਲ ਕਰਮ ਵਾਲੀ ਦੇ।
ਲੱਤ ਛੜ ਵਾਲੀ ਹੈ ਨਹੀਂ ਹੈ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਹੂੰ ਰੰਗ ਪ੍ਰਿੰਟ ਪੂਰਾ ਚੰਗਾ।
ਬਾਕੀ ਵੱਡੀ ਐ ਯਾਰ, ਛੋਟੀ ਨਹੀਂ ਹੈਗੀ ਕੋਈ ਵੀ ਗਾਂ ਆਪਣੀ।
ਹੂੰ ਠੀਕ ਆ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ। ਦਿਨ ਜਿਹੜੇ ਆ ਵੀਰੇ ਉਹ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਉਹ ਤਾਂ ਲਿਖਤੀ ਰੂਪ ਚ ਨਹੀਂ ਹੁੰਦੇ, ਕਿਉਂਕਿ ਵੀਰੇ ਜਿਵੇਂ ਮਾਲਕਾਂ ਨੇ ਦੱਸਤਾ, ਜੇ ਤਾਂ ਵੀਰੇ ਪਸ਼ੂ ਜੀ ਲਾ ਜੇ ਤਾਂ ਦੋ ਦਿਨ ਵੱਧ ਲੈ ਜਾਊਗਾ।
ਸਹੀ ਗੱਲ ਹੈ ਆਪਾਂ ਉਵੇਂ ਹੀ ਉਵੇਂ ਹੀ ਕਹਿ ਦੇਣਾ ਆਪਾਂ ਵੀ
ਭਾਂਡਾ ਬਹੁਤ ਸੋਹਣਾ ਲੱਗਿਆ ਵਾ, ਮੋਟਾ ਮੱਝਾਂ ਵਰਗਾ ਥਣ ਆ ਤੇ ਮੱਝਾਂ ਵਰਗਾ ਹੀ ਇਹਨੇ ਦੁੱਧ ਪਿਆ ਦੇਣਾ, ਤੇ ਮੱਝ ਨਾਲੋਂ ਤਾਂ ਫਿਰ ਤੀਜੇ ਹਿੱਸੇ 'ਚ ਹੀ ਮਿਲ ਜਾਣੀ ਹੈ ਤੁਹਾਨੂੰ।
ਮਿਲ ਜਾਣੀ ਹੈ, ਸਹੀ ਗੱਲ ਸੀ।
ਹੂੰ ਅਠਾਰਾਂ ਵੀਹ ਕਿੱਲੋ ਵਾਲੀ ਮੱਝ ਲੈਣ ਜਾਵਾਂਗੇ ਤਾਂ ਤਿੰਨ ਲੱਖ ਦੀ ਆਊ ਘੱਟੋ ਘੱਟ।
ਆਊਗੀ ਆਊਗੀ, ਸਹੀ ਗੱਲ, ਸਹੀ ਗੱਲ।
ਜਾਇਜ਼ ਡਿਮਾਂਡ ਬਾਈ ਇਹਦੀ,
ਇਹਦਾ ਬਈ ਲੱਖ ਨਹੀਂ ਕਰਨਾ, ਇਹਦਾ ਵੀ ਸਵਾ ਲੱਖ ਨਹੀਂ ਕਰਨਾ, ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਇਹ ਵੀ ਪਚਾਸੀ ਦੀ ਦੇ ਦਾਂਗੇ।
ਹਾਂ
ਠੀਕ ਆ ਬਾਈ। ਤੇ ਅੱਗੇ ਆ ਗਈ ਬਾਈ ਆਪਣੇ ਕੋਲ ਝੋਟੀ।
ਹਾਂਜੀ, ਝੋਟੀ ਦਾ ਬਈ ਪਹਿਲਣ ਪਹਿਲਣ ਕੱਟੀ ਆ, ਦੋ ਦੰਦ ਹਜੇ ਕੱਟੀ ਆ।
ਝੋਟੀ ਦਾ ਸੂਆ ਕਿੰਨਵਾਂ ਜੀ? ਬੱਚਾ ਹਜੇ।
ਹਾਂ ਜਮਾ ਬੱਚਾ ਹੈ, ਵਧਣਾ ਹੀ ਹੈ ਇਹ ਨਹੀਂ ਯਾਰ, ਜਿੰਨਾ ਟਾਈਮ ਜਵਾਨ ਨਹੀਂ ਹੁੰਦੀ ਬਈ।
ਹੂੰ ਠੀਕ ਆ। ਕਦੋਂ ਸੂਈ ਆ ਜੀ ਇਹ?
ਇਹਨੂੰ ਬਈ ਯਾਰ ਚੌਥਾ ਦਿਨ ਸੂਈ ਨੂੰ ਹੋ ਗਿਆ। ਇੱਕ ਗੱਲ ਚੱਲ ਬੇਨਤੀ ਹੋਰ ਆ, ਇਹ ਬੰਦੇ ਤੋਂ ਸਾਡੇ ਤੋਂ ਚੋਈ ਨਹੀਂ ਗਈ ਝੋਟੀ, ਉਹਦੇ ਨਾਲ ਥੋੜਾ ਜਿਹਾ ਥਣ ਬਹਿ ਜੇ ਗਿਆ ਸੀਗਾ ਉਹ।
ਹੂੰ।
ਬਾਕੀ ਤਿੰਨ ਥਣ ਸਹੀ ਆ, ਜੇ ਕੋਸਟ ਕਰ ਲਈ ਤਾਂ ਚੱਲ ਵੀ ਪਊ ਨਿੰਮੂ ਨੂਮੂ ਦੇ।
ਹੁਣ ਤਿੱਲਾਂ 'ਚ ਦੇਣੀ ਆਪਾਂ?
ਆਪਾਂ ਤਿੱਲਾਂ 'ਚ ਦੇਣੀ ਆ, ਉਹ ਵੀਹ ਪੱਚੀ ਧਾਰਾਂ ਆਉਂਦੀਆਂ ਇਹ 'ਚ।
ਅੱਛਾ, ਜਾਣੀ ਗੰਢ ਮਰੋੜੀ ਕੁਛ ਨਹੀਂ ਉਹ 'ਚ।
ਕੁਛ ਨਹੀਂ ਹੈਗੀ ਯਾਰ, ਆਪਾਂ ਤਾਂ ਤਿੱਲਾਂ 'ਚ ਦੇਣੀ ਆ, ਸਿੱਧੀ ਗੱਲ ਆ ਯਾਰ।
ਠੀਕ ਆ। ਬੱਚਾ ਕੀ ਦਿੱਤਾ ਜੀ?
ਕੱਟਾ ਮਗਰ ਬਈ, ਜਮਾ ਪ੍ਰੋਪਰ ਆ ਜੇਰ ਜੱਪੇ ਦੀ ਸਾਫ।
ਮਗਰ ਜੇਰ ਜੱਪੇ ਦੀ ਸਾਫ ਆ ਜੀ? ਤੋਰ ਕੇ ਦਿਖਾ ਦੇ ਵੀਰੇ।
ਜ਼ਰੂਰ ਬਈ।
ਕੱਟੀ ਸ਼ਕੀਨ ਆ ਵੀਰੇ, ਗੋਲ ਸਿੰਗ ਆ।
ਮੈਂ ਕਹਿੰਦਾ ਯਾਰ ਰੁਪਈਆ ਨਹੀਂ ਲੰਘਦਾ ਸਿੰਘ ਦੀ, ਚੱਲ ਚੱਲ ਪੈਣਾ ਹੀ ਆਪਣੇ ਦਾ ਮਾਲ ਬਾਹਲਾ ਇੱਧਰ ਉੱਧਰ ਦਿਖਾ ਦੇ, ਸਾਂਭਣੇ ਕਰਨੇ ਔਖੇ ਹੋ ਜਾਂਦੇ ਆ।
ਹੂੰ। ਚਲੋ। ਹੂੰ। ਇਹ ਹੁੰਦਾ ਵੀਰੇ ਬੰਦਾ ਜਿਹੜਾ ਟਰੀਟਮੈਂਟ ਤੇ ਜਾਂਦਾ ਹੋਵੇ ਫੇਰ ਤਾਂ ਪੈਂਦਾ ਚੱਲ, ਆਪਣਾ ਕੰਮ ਫਿਰ ਹੋਰ ਹੁੰਦਾਗਾ ਤੇ ਧਿਆਨ ਨਹੀਂ ਰੱਖਿਆ ਜਾਂਦਾ।
ਆਹ ਦੇ ਲੈ ਲੈ ਰੁਪਈਆ ਨਹੀਂ ਲੰਘਦਾ ਸਿੰਘ ਵੇ ਦੀ
ਹੂੰ, ਰੁਪਈਆ ਨਹੀਂ ਲੰਘਦਾ, ਸ਼ਕੀਨ ਕੱਟੀ ਆ ਪੂਰੀ, ਪਹਿਲਾਂ ਦੱਸ ਦਿੰਨੇ ਆ।
ਯਾਰ। ਹਜੇ ਆਹ ਦੇ ਲੈ ਨਾੜੂ ਆ ਵੀ ਬਈ ਨਾਲ ਹੀ ਆ
ਬੱਚੇ ਦਾ ਨਾੜੂਆ ਵੀ ਨਾਲ ਆ। ਬੈਕ ਸਾਈਡ ਤੋਂ ਮੈਂ ਥਣ ਦਿਖਾਦਾ ਆ, ਉਰਲੇ ਪਾਸੇ ਤੁਹਾਨੂੰ ਦਿਖਦਾ ਹੋਊਗਾ ਜਿਹੜਾ ਬਹਿ ਗਿਆ ਵੀਰੇ। ਤੁਸੀਂ ਤਿੱਲਾਂ 'ਚ ਸੌਦਾ ਮੰਨ ਸਕਦੇ ਆ। ਕਿੰਨੇ ਕ ਵੀਰੇ ਬੌਲੀ ਆ ਇਹਦੇ ਥੱਲੇ?
ਯਾਰ। ਬਈ ਬੌਲੀ ਦਾ ਛੇ ਸੱਤ ਕਿਲੋ, ਜਿਵੇਂ ਜਿਵੇਂ ਇਹਦੀਆਂ ਚਵਾਈਆਂ ਹੁੰਦੀਆਂ ਉਹ ਥਣ ਉਵੇਂ ਉਵੇਂ ਚੱਲਣ ਲੱਗ ਗਿਆ, ਪਰ ਆਪਾਂ ਤਿੱਲਾਂ ਜੀ ਦੇਣੀ ਆ, ਸਿੱਧੀ ਗੱਲ।
ਹੂੰ। ਕਿੰਨੇ ਡਿਮਾਂਡ ਹੈ ਇਹਦੀ?
ਇਹਦਾ ਬਈ ਯਾਰ ਸੱਤਰ ਨਹੀਂ ਕਰਾਂ ਪਈਆਂ ਤੇ ਪੈਂਹਠ ਹਜ਼ਾਰ ਦੀ ਝੋਟੀ ਦੇਣੀ ਹੋਈ ਦੇਣੀ ਆ, ਜੈਸ ਨੋ ਵਾਲਾ ਕੰਮ ਹੀ ਆ।
ਯੈਸ।
ਆਪਣੀ ਤਾਂ ਥੋੜੀ ਮਹਿੰਗੀ ਲਈ ਵੀ ਆ, ਚੱਲ ਆਪਾਂ ਨੂੰ ਤਾਂ ਘਾਟਾ ਪੈਣਾ, ਚੱਲ ਕੋਈ ਨਾ, ਆਪਣੇ ਮਾਲ ਥੋੜਾ ਜਿਹਾ ਜ਼ਿਆਦਾ ਤਾਂ ਕਰਕੇ ਆ, ਸਿੱਧੀ ਗੱਲ।
ਹੂੰ ਹੂੰ ਠੀਕ ਆ।
ਹਾਂ, ਪੈਂਹਠ ਹਜ਼ਾਰ ਦੀ ਦੇਣੀ ਦੇਣੀ ਆ, ਜੈਸ ਨੋ ਵਾਲਾ ਕੰਮ ਹੀ
ਪੈਂਹਠ ਹਜ਼ਾਰ ਦੀ। ਠੀਕ ਆ। ਬਾਕੀ ਜੋੜਾ ਲੈ ਜੂ ਤਾਂ ਕੋਈ ਮਾਨਤਾਨ ਜ਼ਿਆਦਾ ਹੋ ਜੂ।
ਜ਼ਿਆਦਾ।
ਧੰਨਵਾਦ।